ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਤੇ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਅਸੀਂ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਵਸੇ ਜਗਤ ਗੁਰੂ ਬਾਪੂ ਕੁੰਭ ਦਾਸ ਜੀ ਦੇ ਡੇਰੇ ਲੈ ਕੇ ਜਾ ਰਹੇ ਹਾਂ ਜੀ, ਜੋ ਕਿ ਹਾਜੀਪੁਰ ਦੇ ਪਿੰਡ ਦੇ ਜੰਗਲ ਦੇ ਵਿੱਚ ਸਥਿਤ ਹੈ ਜੀ, ਜਿਸ ਨੂੰ ਅੰਬ ਵਾਲਾ ਵੀ ਡੇਰਾ ਕਿਹਾ ਜਾਂਦਾ ਹੈ ਜੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੀ ਜੰਗਲ ਦੇ ਰਸਤੇ ਤੇ ਬਾਪੂ ਜੀ ਅਕਸਰ ਜਿਸ ਬੇਰੀ ਥੱਲੇ ਵਿਸ਼ਰਾਮ ਕਰਦੇ ਹੁੰਦੇ ਸੀ, ਉਸ ਬੇਰੀ ਦੇ ਵੀ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ। ਜਿੱਦਾਂ ਕਿ ਤੁਸੀਂ ਸਾਰੇ ਜਣੇ ਜਾਣਦੇ ਹੋ ਜੀ, ਬਾਪੂ ਕੁੰਭ ਦਾਸ ਜੀ ਦੇ ਸੰਗਤ ਪੂਰੀ ਵਰਲਡ ਦੇ ਵਿੱਚ ਹੈ ਜੀ। ਬਾਕੀ ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਬਾਪੂ ਜੀ ਦੀ ਹੋਰ ਵੀ ਤਪ ਸਥਾਨਾਂ ਦੇ ਦਰਸ਼ਨ ਕਰਾਵਾਂਗੇ ਜੀ।
ਲਓ ਜੀ, ਹੁਣ ਤੁਹਾਨੂੰ ਅਸੀਂ ਬੇਰੀ ਦਿਖਾਲਦੇ ਆਂ, ਜਿੱਥੇ ਜੰਗਲ ਦੇ ਵਿੱਚ ਬਾਪੂ ਜੀ ਆਰਾਮ ਕਰਦੇ ਹੁੰਦੇ ਸੀਗੇ ਜੀ। ਇੱਥੇ ਉਹਨਾਂ ਟਾਈਮਾਂ ਦੇ ਵਿੱਚ ਇਹ ਰਸਤੇ ਨਹੀਂ ਹੁੰਦੇ ਸੀਗੇ। ਉਹਨਾਂ ਟਾਈਮਾਂ ਦੇ ਵਿੱਚ ਇੱਕ ਛੋਟੀ ਜਿਹੀ ਪਗਡੰਡੀ ਜਿਹਨੂੰ ਕਹਿ ਦਿੰਦੇ ਆ, ਇਕੱਲਾ ਬੰਦਾ ਜਾਣ ਆਉਣ ਦੀ ਹੁੰਦੀ ਸੀਗੀ ਜੀ। ਹੁਣ ਤਾਂ ਚਲੋ ਰਸਤੇ ਬਣ ਗਏ ਆ ਜੀ। ਇੱਥੇ ਆਹ ਬੇਰੀ ਦੇ ਥੱਲੇ ਬਾਪੂ ਜੀ ਨੇ ਬੈਠੇ ਰਹਿਣਾ ਜੀ। ਤੇ ਸੰਗਤ ਦੂਰੋਂ ਦੂਰੋਂ ਆਉਂਦੀ ਹੁੰਦੀ ਸੀਗੀ ਜੀ। ਇਹ ਬੇਰੀ ਹੈ ਜੀ ਬਾਪੂ ਜੀ ਦੀ, ਇੱਥੇ ਬਹਿੰਦੇ ਹੁੰਦੇ ਸੀਗੇ ਜੀ। ਨਾਲੇ ਤਾਂ ਠੰਡੀ ਛਾਂ। ਇਹ ਹੈ ਜੀ ਬੇਰੀ, ਇਹ ਹੈ ਜੀ ਬੇਰੀ। ਧੰਨ ਧੰਨ ਬਾਪੂ ਕੁੰਭ ਦਾਸ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਜੀ ਅੰਬ ਵਾਲੇ ਡੇਰੇ ਜੀ। ਇਹ ਹੈ ਜੀ ਅੰਬ ਵਾਲਾ ਡੇਰਾ ਜੀ। ਇੱਥੇ ਬਾਪੂ ਕੁੰਭ ਦਾਸ ਜੀ ਦਾ ਡੇਰਾ, ਅੰਬ ਵਾਲਾ ਡੇਰਾ, ਪਿੰਡ ਹਾਜੀਪੁਰ ਜੀ। ਲਓ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਅੰਬ ਵਾਲੇ ਡੇਰੇ ਦੇ ਜੀ। ਦੇਖੋ ਜੀ। ਲਓ ਜੀ, ਆਇਆ ਜੀ ਡੇਰਾ, ਅੰਬ ਵਾਲਾ ਡੇਰਾ ਜੀ।
ਲਓ ਜੀ, ਇਹ ਜਿਹੜਾ ਡੇਰਾ ਹੈ ਨਾ ਜੀ, ਇਹ ਪਿੰਡ ਹਾਜੀਪੁਰ ਦੇ ਵਿੱਚ ਜਿਹੜੀ ਜੰਗਲ ਵਾਲੀ ਜ਼ਮੀਨ ਹੈ ਜੀ, ਸ਼ਿਵਾਲਿਕ ਦੀ ਪਹਾੜੀਆਂ ਦੇ ਨਾਲ ਜੀ, ਇਹ ਉੱਥੇ ਹੈ ਜੀ ਡੇਰਾ। ਇਹ ਸ਼ਿਵਾਲਿਕ ਦੀ ਪਹਾੜੀਆਂ ਇਹਨੂੰ ਕਹਿੰਦੇ ਆ ਜੀ ਅੰਬ ਵਾਲਾ ਡੇਰਾ ਜੀ। ਇਹ ਅੰਬ ਵਾਲਾ ਡੇਰਾ ਜੀ, ਅੰਬ ਵਾਲਾ ਡੇਰਾ। ਧੰਨ ਧੰਨ ਬਾਪੂ ਕੁੰਭ ਦਾਸ ਜੀ। ਲਓ ਜੀ, ਬਾਬਾ ਨਾਨਕ ਜੀ। ਲਓ ਜੀ, ਸੀਤਾ ਰਾਮ ਜੀ, ਨਾਲ ਹਨੂਮਾਨ ਜੀ। ਲਓ ਜੀ, ਭੋਲੇ ਸ਼ੰਕਰ ਜੀ ਦੇ ਦਰਸ਼ਨ ਕਰੋ। ਭੋਲੇ ਸ਼ੰਕਰ ਜੀ ਨਾਲ ਪਾਰਵਤੀ ਮਾਤਾ ਜੀ, ਨਾਲ ਗਣੇਸ਼ ਮਹਾਰਾਜ ਜੀ। ਲਓ ਜੀ, ਬਾਬਾ ਜੀ ਸ਼੍ਰੀ ਚੰਦ ਜੀ ਦੇ ਦਰਸ਼ਨ ਕਰੋ ਜੀ। ਆਹ ਹੈ ਜੀ ਅੰਬ, ਜਿਹਦੇ ਨਾਂ ਤੇ ਡੇਰਾ ਪਿਆ ਜੀ। ਇੱਥੇ ਵੀ ਬਾਬਾ ਜੀ ਨੇ ਕਾਫੀ ਟਾਈਮ ਤਪੱਸਿਆ ਕੀਤੀ ਜੀ, ਅੰਬ ਵਾਲੇ ਡੇਰੇ ਜੀ। ਦੇਖੋ ਜੀ, ਅੰਬ ਵਾਲਾ ਡੇਰਾ ਜੀ। ਇਸ ਅੰਬ ਦੇ ਕਰਕੇ ਜੀ ਇੱਥੇ ਦਾ ਨਾਂ ਪਿਆ ਜੀ ਅੰਬ ਵਾਲਾ ਡੇਰਾ ਜੀ। ਬੂਰ ਦੇਖੋ ਜੀ, ਫਲ ਦੇਖੋ ਜੀ ਕਿੰਨਾ ਆਇਆ ਵਾ ਜੀ। ਦੇਖੋ ਜੀ। ਲਓ ਜੀ, ਲਓ ਜੀ, ਕਰੋ ਜੀ ਦਰਸ਼ਨ ਬਾਬਾ ਜੀ ਦੇ। ਲਓ ਜੀ, ਕਰੋ ਦਰਸ਼ਨ ਬਾਬਾ ਜੀ। ਧੰਨ ਧੰਨ ਬਾਪੂ ਕੁੰਭ ਦਾਸ ਜੀ ਦਾ। ਲਓ ਜੀ, ਇਹ ਆਸਣ ਹੈ ਬਾਬਾ ਜੀ ਦਾ। ਬਾਬਾ ਜੀ ਸ਼੍ਰੀ ਚੰਦ ਜੀ ਦੀ। ਨਾਲ ਬਾਪੂ ਗੰਗਾ ਦਾਸ ਜੀ ਮਾਲਪੁਰ ਵਾਲੇ। ਲਓ ਜੀ, ਬਾਪੂ ਕੁੰਭ ਦਾਸ ਜੀ ਦੇ ਦਰਸ਼ਨ ਕਰੋ ਜੀ। ਲਓ ਜੀ, ਬਾਪੂ ਕੁੰਭ ਦਾਸ ਜੀ। ਜੈ ਹੋ ਮਾਲਕਾ। ਲਓ ਜੀ।
ਹੈ ਜੀ ਬਾਬਾ ਜੀ ਦਾ ਧੂਣਾ। ਧੰਨ ਧੰਨ ਬਾਪੂ ਗੰਗਾ ਦਾਸ ਜੀ।
ਪਾਣੀ ਘੱਟ।
ਇਹ ਦੇਖੋ ਜੀ ਧੂਣਾ ਬਾਬਾ ਜੀ ਦਾ, ਇਹ 24 ਘੰਟੇ ਧੂਣਾ ਚੱਲਦਾ ਰਹਿੰਦਾ ਜੀ। ਆਇਆ ਜੀ। ਓਮ ਨਮः ਸ਼ਿਵਾਏ। ਜੈ ਭੋਲੇ ਸ਼ੰਕਰ ਕੀ, ਜੈ ਭੋਲੇ ਸ਼ੰਕਰ ਕੀ ਬਾਬਾ ਜੀ, ਜੈ ਭੋਲੇ ਸ਼ੰਕਰ ਕੀ, ਜੈ ਭੋਲੇ ਸ਼ੰਕਰ। ਆਇਆ ਜੀ ਪਿੱਪਲ, ਇਹ ਵੀ ਕਾਫੀ ਪੁਰਾਣਾ ਹੈ ਜੀ, ਕਈ ਸਾਲਾਂ ਤੋਂ ਹੈ ਜੀ। ਜੈ ਭੋਲੇ ਸ਼ੰਕਰ ਦੀ, ਜੈ ਬਾਬਾ ਜੀ। ਡੇਰਾ ਹਾਜੀਪੁਰ ਬਾਪੂ ਕੁੰਭ ਦਾਸ ਜੀ।
ਆਹ ਝੰਡਾ ਜਿਹੜਾ ਹੈ ਜੀ, ਇਹ ਪੰਜ ਪੀਰਾਂ ਦਾ ਝੰਡਾ ਹੈ ਜੀ।
ਜੈ ਬਾਪੂ ਦੀ।
ਇਹ ਜਿਹੜੀ ਜਗ੍ਹਾ ਬਣਾਈ ਹੈ ਜੀ, ਪੰਜ ਪੀਰਾਂ ਦੀ ਹੈ ਜੀ। ਇਹ ਪੰਜ ਪੀਰਾਂ ਦੀ ਜਗ੍ਹਾ ਹੈ ਜੀ।
ਝੰਡਾ ਬਾਬਾ ਜੀ ਦਾ। ਲਓ ਜੀ, ਆ ਵੀ ਧੂਣਾ ਹੈ ਜੀ ਬਾਬਾ ਜੀ ਦਾ, ਭੋਲੇ ਸ਼ੰਕਰ ਜੀ ਦਾ ਧੂਣਾ। ਭੋਲੇ ਸ਼ੰਕਰ ਦਾ ਧੂਣਾ ਜੀ। ਜੈ ਭੋਲੇ ਸ਼ੰਕਰ ਦੀ। ਇਹ ਭੋਲੇ ਸ਼ੰਕਰ ਜੀ ਦਾ ਧੂਣਾ ਜੀ। ਧੰਨ ਧੰਨ ਬਾਬਾ ਕੁੰਭ ਦਾਸ ਜੀ। ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ।
ਦੌਲਤ ਰਾਮ ਕਵੀਸ਼ਰ ਜੀ ਨੇ ਰੂਪ ਬਸੰਤ ਦੇ ਵਿੱਚ ਸੰਤ ਮਹਾਂਪੁਰਸ਼ਾਂ ਦੀ ਉਸਤਤ ਦੇ ਵਿੱਚ ਦੋ ਲਾਈਨਾਂ ਲਿਖੀਆਂ, ਮੈਨੂੰ ਯਾਦ ਆ ਗਈਆਂ। ਜਿਨ੍ਹਾਂ ਛੱਡ ਕੇ ਜੱਗ ਦੇ ਸਾਕ ਸਾਰੇ ਨਾਤਾ ਨਾਲ ਸਤਸੰਗ ਦੇ ਗੰਢਿਆ ਹੈ, ਪਰਤ ਆਏ ਨਾ ਮਾਤਾ ਦੇ ਛਿਕ ਮੰਦਰ ਜਿਨ੍ਹਾਂ ਫਾਹਾ ਕੁਸੰਗ ਦਾ ਵੱਢਿਆ ਹੈ। ਮਿਲ ਕੇ ਇੱਕ ਨੂੰ ਇੱਕ ਦੇ ਇੱਕ ਹੋ ਗਏ, ਜਿਨ੍ਹਾਂ ਦੂਈ ਨੂੰ ਅੰਦਰੋਂ ਕੱਢਿਆ ਹੈ। ਉਹ ਦੌਲਤਾ ਬ੍ਰਹਮ ਸਰੂਪ ਹੋ ਗਿਆ, ਜਿਨ੍ਹਾਂ ਦੇਹ ਅਭਿਮਾਨ ਨੂੰ ਛੱਡਿਆ ਹੈ। ਧੰਨ ਧੰਨ ਬਾਪੂ ਕੁੰਭ ਦਾਸ, ਧੰਨ ਧੰਨ ਬਾਬਾ ਗੰਗਾ ਦਾਸ ਜੀ ਮਹਾਰਾਜ।